ਹਾਂਜੀ ਸਰ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਅਸੀਂ ਜਾ ਰਹੇ ਹਾਂ ਜੀ ਬਹੁਤ ਦੂਰ। ਚਾਚਾ ਬੈਠਾ ਹੋਇਆ, ਪਾਪਾ ਬੈਠਾ ਹੋਇਆ। ਹੁਣ ਜਾ ਰਹੇ ਹਾਂ, ਅੱਗੇ ਜਾ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ। ਹੋਰ ਠੀਕ ਠਾਕ ਹੋ ਸਾਰੇ? ਹੁਣ ਦਿਖਾਉਂਦੇ ਹਾਂ ਅੱਗੇ ਜਾ ਕੇ ਕਿੱਥੇ ਜਾ ਰਹੇ ਹਾਂ।
ਨਵੇਂ ਸ਼ਹਿਰ ਜਾ ਰਹੇ ਹਾਂ।
ਨਵੇਂ ਸ਼ਹਿਰ ਜਾ ਰਹੇ ਹਾਂ ਜੀ। ਆਹ ਦੇਖੋ ਬਾਬੇ, ਉਹ ਰਾਜਪੁਰੇ ਦਾ ਰੋਡ।
ਟ੍ਰੈਫਿਕ।
ਚਲੋ ਜੀ, ਮਿਲਦੇ ਹਾਂ ਅੱਗੇ ਜਾ ਕੇ। ਆਹ ਦੇਖੋ ਜੀ, ਖੰਨੇ ਪਹੁੰਚ ਗਏ ਆ ਜੀ। ਖੰਨੇ ਚਾਹ ਪੀਣ ਰੁਕੇ ਸੀ। ਹਾਂਜੀ ਵੀਰ ਜੀ, ਕਿੱਥੇ ਪਹੁੰਚ ਗਏ ਜੀ?
ਹਾਂਜੀ ਬਾਈ, ਆਪਾਂ ਕਿੱਥੇ ਆ? ਕੀ ਆ, ਮੈਂ ਭੁੱਲ ਗਿਆ।
ਖੰਨਾ, ਖੰਨਾ ਵੀਰ।
ਖੰਨਾ, ਖੰਨੇ।
ਆ ਸੌਂ ਸੌਂ ਕੇ ਆਇਆ ਜੀ, ਤਾਂ ਨਹੀਂ ਪਤਾ ਇਹਨੂੰ। ਖੰਨੇ ਪਹੁੰਚ ਗਏ ਆ, ਚਾਹ ਚੂ ਪੀ ਕੇ ਮਿਲਦੇ ਆ ਜੀ ਤੁਹਾਨੂੰ।
ਕਿਉਂ ਤੋਂ ਆਇਆ ਵੀਰੇ?
ਬਸ ਜੀ, ਜਾ ਰਹੇ ਆ ਹੁਣ ਆਪਾਂ ਅੱਗੇ, ਨਵੇਂ ਸ਼ਹਿਰ ਨੂੰ ਜਾ ਰਹੇ ਆ, ਫਿਰ ਜਾ ਕੇ ਮਿਲਦੇ ਆ ਭਾਜੀ।
ਓਕੇ ਫਿਰ।
ਓਕੇ ਭਾਜੀ, ਬਹੁਤ ਸੋਹਣੇ ਲੱਗ ਰਹੇ ਹੋ ਅੱਜ, ਕੀ ਚੱਕਰ ਹੈ ਜੀ?
ਓਕੇ ਭਾਜੀ, ਓਕੇ।
ਨਹਾ ਕੇ ਆਏ ਹੋ ਜੀ?
ਹਾਂਜੀ ਸਰ, ਅੱਜ ਨਾ ਧੁੱਪ ਚੜੀ ਹੈ ਨਾ। ਕੇਲੇ ਲੈ ਲਓ ਕੇਲੇ, ਕੇਲੇ, ਬਾਬਾ ਨਾਲ ਤੇ ਖਿੜਿਆ ਮਾਲ।
ਬਾਬਾ ਨਾਲ ਤੇ ਖਿੜਿਆ ਮਾਲ। ਅੱਜ ਦੇਖੋ ਬਾਈ ਸਮੋਸਾ ਦੇਖੋ, ਕਿੱਡਾ ਸਮੋਸਾ ਹੈ।
ਖੰਨੇ ਦਾ।
ਦਿਖਾਈ ਚਾਚਾ ਸਮੋਸਾ।
ਖੰਨੇ ਦਾ, ਖੰਨੇ ਦਾ।
ਖੰਨੇ ਦਾ ਸਮੋਸਾ ਚੈੱਕ ਕਰੋ, ਐਵੇਂ ਜਿਹਾ ਮਿਲਦਾ ਰਾਜਪੁਰਿਓਂ। ਵਿੱਚ ਦੇਖੋ ਪਨੀਰ ਭਰਿਆ ਹੋਇਆ। ਕਿੱਥੇ ਪਹੁੰਚ ਗਏ ਵੀਰ ਜੀ ਆਪਾਂ? ਕਿੱਥੇ ਪਹੁੰਚ ਗਏ ਵੀਰ ਜੀ?
ਆਪਾਂ ਪਹੁੰਚ ਗਏ ਵੀਰ ਜੀ ਮਾਛੀਵਾੜੇ ਤੋਂ ਥੋੜਾ ਜਿਹਾ ਅੱਗੇ। ਆਪਾਂ ਲੈ ਰਹੇ ਹਾਂ
ਕੀ ਲੈ ਰਹੇ ਹੁਣ ਇੱਥੋਂ?
ਹਲਦੀ। ਚੱਕੋ ਮੇਰੇ ਵੀਰੋ ਹਲਦੀ, ਚੱਕ ਪੜੇਚਾ ਚੱਕ।
ਵਧੀਆ ਮਿਲਦੀ ਜੀ ਇੱਥੋਂ ਹਲਦੀ ਜੀ?
ਬਹੁਤ ਵਧੀਆ ਵੀਰੇ, ਇੱਕ ਵਾਰੀ ਆਇਓ, ਟਰਾਈ ਕਰਿਓ। ਮਾਛੀਵਾੜਾ ਨਾ, ਮਾਛੀਵਾੜਾ ਸਾਹਿਬ ਥੋੜਾ ਜਿਹਾ ਤੂੰ ਅੱਗੇ ਆ ਕੇ ਨਾ, ਬਸ 100 ਕੁ ਕਿਲੋਮੀਟਰ ਦੇ।
ਠੀਕ
ਇਹ ਬਾਬਾ ਜੀ ਬੈਠੇ, ਦਿਖਾਓ ਨਾਲ ਕਬਾੜੀ ਵਾਲੀ ਦੁਕਾਨ ਹੈ।
ਠੀਕ ਹੈ।
ਇੱਥੋਂ ਆ ਕੇ ਵੀਰੇ ਹਲਦੀ ਲਿਓ, ਬਹੁਤ ਘੈਂਟ ਹੈ। ਅਸੀਂ ਪਹਿਲਾਂ ਵੀ ਲੈ ਕੇ ਵਰਤੀ ਹੋਈ ਹੈ, ਬਹੁਤ ਸਿਰਾ, ਬਹੁਤ ਸਿਰਾ।
ਬਸ ਹੁਣ ਜਾ ਰਹੇ ਆ। ਸ਼ਕਲਾਂ ਦੇਖੋ ਕਿਵੇਂ ਦੀਆਂ ਹੋ ਗਈਆਂ, 2.5 ਘੰਟੇ ਹੋ ਗਏ ਸਫ਼ਰ ਕਰਦੇ ਕਰਦੇ। ਮੈਂ ਪਹੁੰਚ ਗਏ, ਫਿਰ ਦਿਖਾਉਂਦੇ ਆ ਤੁਹਾਨੂੰ ਪਟਾਕੇ ਪਟਾਕੇ।
ਓਕੇ
ਓਕੇ ਵੀਰ ਜੀ।
ਓਕੇ। ਤਰੋ ਤੁਹਾਨੂੰ ਦਿਖਾਈਏ ਦਰਿਆ।
ਸਤਲੁਜ ਦਰਿਆ।
ਲੋ ਕਰੋ ਚੈੱਕ ਸਤਲੁਜ ਦਰਿਆ ਮੇਰੇ ਵੀਰੇ। ਪਾਣੀ ਚੈੱਕ ਕਰੀਏ ਪਹਿਲਾਂ ਕਿੰਨਾ ਕੁ ਪਾਣੀ ਦੇਖੀਏ।
ਪਾਣੀ ਤਾਂ ਬਹੁਤ ਘੱਟ ਗਿਆ ਬਾਬੇ।
ਉਹ ਘਟ ਗਿਆ, ਘਟ ਗਿਆ ਬਈ, ਘਟ ਗਿਆ ਪਾਣੀ ਦਾ, ਘਟ ਗਿਆ ਬਾਬੇ।
ਹਾਂਜੀ, ਕੌਣ ਭਾਜੀ?
ਇਹ ਦੇਖੋ ਘਟ ਗਿਆ, ਖਾਲੀ ਹੋ ਗਿਆ।
ਹਾਂਜੀ, ਫਿਰ ਆਪਣੀ ਰਿਸਪੌਂਸਿਬਿਲਟੀ ਖਤਮ ਹੈ ਵੀਰ ਜੀ।
ਦੇਖੋ ਮੇਰੇ ਵੀਰੋ, ਜੋ ਸਤਲੁਜ ਦਰਿਆ ਚੈੱਕ ਕਰੋ ਤੁਸੀਂ, ਹੁਣ ਤਾਂ ਖਾਲੀ ਹੋ ਗਿਆ।
ਉੱਥੇ ਬਸ ਦੋ ਕਾਰਡ ਕੂਡ ਬਣਵਾ ਕੇ ਕੰਮ ਕਈ ਵਾਰੀ ਫੂਡ ਪੈਕਿੰਗ ਦਾ ਵੀ ਲੱਗ ਜਾਂਦਾ ਵੀਰੇ।
ਇਹ ਦੇਖੋ ਇੱਕ ਪਾਣੀ ਆਇਆ ਸੀ, ਉਹ ਵੇਖੋ ਇਹ ਆਹ ਦਰਿਆ ਆ, ਇੱਥੇ ਤੱਕ ਪਾਣੀ ਆਇਆ।
ਜੀ ਭਾਜੀ।
ਇਹ ਦੇਖੋ ਬਈ।
ਸੈਕਿੰਡ
ਸੈਕਿੰਡ ਫਲੋਰ ਤੇ।
ਲੰਚ ਹੋ ਰਿਹਾ ਜੀ, ਲੰਚ। ਓਕੇ ਰਿਪੋਰਟ ਹੈ।
ਆ ਜਾਓ ਵੀਰੇ, ਉਹ ਕੁਕੜੀ ਖਵਾ ਦਈਏ, ਕੁਕੜੀ ਕੀ ਖਵਾ ਦਈਏ? ਕੁਕੜੀ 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 ਮੇਰੇ ਵੀਰੋ, ਕੁਕੜੀ।
ਆਪਣਾ ਵੀ ਸਮਾਪਤੀ ਜੀ, ਬਹੁਤ ਦੋਵੇਂ ਰਹਿ ਗਏ ਨੇ ਵੀਰ।
ਆਪਣਾ ਵੀ ਡਨ ਆ ਵੀ ਮਿੱਤਰੋ, ਖਾ ਪੀ ਕੇ ਲੇੜਾ ਮਾਰ ਕੇ ਤੇ ਹੁਣ ਜਾ ਰਹੇ ਨੇ ਯਾਰ ਜੀ। ਬੰਬ ਤੁਹਾਨੂੰ ਦਿਖਾਉਂਦੇ ਆ ਵੀਰੇ।
ਅਨੰਦਪੁਰ ਸਾਹਿਬ ਵਾਲਾ ਰੋਡ ਕੁਰਾਲੀ।
ਇਹ ਦੇਖੋ ਕੁਰਾਲੀ ਵਾਲਾ ਰੋਡ ਦੇਖੋ ਮੇਰੇ ਵੀਰੋ, ਆਂਦਾ ਨਾ ਪਹਿਲਾਂ ਦੇਖ ਬਾਹਰ ਰੇਸ ਤੇ ਪੈਰ ਹੀ ਰੱਖਣਾ ਇੱਥੇ, ਕੋਈ ਬ੍ਰੇਕ ਨਹੀਂ, ਕੋਈ ਕਲੱਚ ਨਹੀਂ ਮੇਰੇ ਵੀਰੋ, ਘੈਂਟ ਗੱਲਬਾਤ। ਹਾਂਜੀ ਚਾਚਾ ਜੀ, ਓਕੇ ਆ?
ਓਕੇ ਵੀਰੇ, ਓਕੇ।
ਹਾਂਜੀ ਬ్రో।
ਹਾਂਜੀ ਵਧੀਆ ਜੀ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਪਟਾਕੇ ਲੈਣ ਜਾ ਰਹੇ ਹਾਂ ਹੁਣ ਆਪਾਂ।
ਪਟਾਕੇ ਲੈਣ ਜਾ ਰਹੇ ਆ, ਫਿਰ ਦਿਖਾਉਂਦੇ ਆ ਤੁਹਾਨੂੰ।
ਹਾਂਜੀ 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 ਵੀਰ ਜੀ, ਹੋਰ ਵੀਰ ਘੈਂਟ ਗੱਲਬਾਤ ਆ?
ਪਟਾਕੇ ਦਿਖਾਵਾਂਗੇ ਤੁਹਾਨੂੰ ਹੁਣ।
ਪੂਰੀ ਪੂਰੀ।
ਚਲੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀਰੇ। ਠੀਕ ਹੈ ਜੀ।
ਆ ਗਏ ਜੀ ਪਹਾੜੀ ਇਲਾਕੇ 'ਚ, ਇੱਧਰੋਂ ਲੈਣੇ ਆਪਾਂ ਪਟਾਕੇ।
ਆਹ ਦੇਖ ਆਪਾਂ ਉੱਥੇ ਅਨੰਦਪੁਰ ਸਾਹਿਬ।
ਚਾਚੇ ਕਿੱਥੇ ਜਾ ਰਹੇ ਆਪਾਂ? ਅਨੰਦਪੁਰ ਸਾਹਿਬ ਜਾ ਰਹੇ ਆ ਜੀ। ਉੱਧਰ ਦੇਖੋ।
ਉਹ ਉਧਰ ਹੀ ਉੱਪਰ ਆ। ਤੇ ਵੀਰੇ ਉਹ ਤੁਹਾਨੂੰ ਦਿਖਾਈਏ ਮੇਰਾ ਵੀਰ ਦਰਿਆ ਚੈੱਕ ਕਰੋ ਜੀ, ਵੇਖੀਏ ਪਾਣੀ ਚੈੱਕ ਕਰੀਏ ਲੈਵਲ ਆ ਰਿਹਾ ਆ ਰਿਹਾ ਆ ਰਿਹਾ, ਆ ਰਿਹਾ। ਉਹ ਦੇਖੋ ਮੁੰਡਿਓ ਦਰਬਾਰ, ਇਹ ਲਓ ਚੈੱਕ ਕਰੋ।
ਯਾਰ
ਐ ਕਿੰਨਾ ਦੇਖੋ ਵੀਰਿਓ, ਆਹ ਦੇਖੋ ਪਾਣੀ ਲੈ ਗਿਆ ਹੁਣ, ਪਹਿਲਾਂ ਪਹਿਲਾਂ ਬਹੁਤ ਸੀ ਭਰਿਆ ਪਿਆ ਸੀ, ਹੁਣ ਤਾਂ ਲੈ ਗਿਆ ਪਾਣੀ। ਆਹ ਦੇਖੋ ਪਾਣੀ ਉਤਰ ਗਿਆ ਹੁਣ ਤਾਂ। ਇੱਧਰ ਦੇਖ ਵੀਰੇ ਨੇ ਦਿਖਾ ਦੇਣਾ ਸੀ। ਆਹ ਲਓ। ਹਾਂਜੀ ਵੀਰ ਜੀ, ਦੱਸੋ ਕੋਈ ਗੱਲਬਾਤ
ਓਕੇ
ਓਕੇ ਭਾਜੀ, ਓਕੇ।
ਸੁਣਾਓ।
ਆ ਜਾ ਰਹੇ ਹਾਂ ਪਟਾਕੇ ਲੈਣ।
ਜਾ ਰਹੇ ਹਾਂ ਲੈਣ, ਫਿਰ ਚਲਾਵਾਂਗੇ ਫੁੱਲ ਵੀਰੇ।
ਬਿਲਕੁਲ।
ਉਹ DIWALI ਦੇ ਬਲੌਗ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ।
ਓਕੇ ਓਕੇ ਭਾਜੀ, ਪੱਕਾ।
ਠੀਕ ਹੈ ਸਰ।
Okay sir. ਹਾਂਜੀ ਮਿੱਤਰੋ, ਰੂਪਨਗਰ ਪਹੁੰਚ ਗਏ ਆ।
ਇਹ ਲਓ ਰੂਪਨਗਰ ਪ੍ਰੋਪਰ
ਉਹ ਦੇਖੋ ਜੀ, ਬਸ ਹੁਣ ਥੋੜਾ ਜਿਹਾ ਰਹਿ ਗਿਆ, ਫਿਰ ਜਾ ਕੇ ਮਿਲਦੇ ਆ।
ਪੁਲਿਸ ਲਾਈਨ ਹੋਵੇ ਸਾਹਮਣੇ, ਪੁਲਿਸ ਲਾਈਨ ਵੀ ਨਾਲ ਹੀ ਹੈ।
ਬਸ ਜਾਂਦੇ ਆ, ਫਿਰ ਦਿਖਾਉਂਦੇ ਆ।
ਕੁਰਾਲੀ ਇਧਰ ਸੱਜੇ, ਰਾਈਟ ਸਾਈਡ।
ਸੱਜੇ ਜਾਣਾ ਖੱਬੇ? ਸੱਜੇ ਰਾਈਟ ਨੂੰ ਜਾ ਕੇ ਫਿਰ ਮਾੜਾ ਜਿਹਾ ਰਹਿ ਗਿਆ, ਫਿਰ ਦਿਖਾਉਂਦੇ ਆ। ਪਹੁੰਚ ਗਏ ਕੁਰਾਲੀ, ਬਸ 10 ਮਿੰਟ 'ਚ ਪਹੁੰਚ ਗਏ।
ਗੱਡੀ ਲੈ ਲਾ ਗੱਡੀ ਵਾਲਾ।
ਜਾ ਰਹੇ ਆ।
ਇਹ ਅੱਗੇ ਹੁਣ ਜਿਹੜਾ ਰੋਡ ਆਣਾ, ਰੋਡ ਵੇਖੀ ਕਿੱਡੇ ਟੌਪ ਦਾ ਆਣਾ।
ਰੋਡ ਖੁੱਲੇ ਨੇ ਇੱਧਰ।
ਯਾਰਾ ਰੋਡ ਦਾ ਵੇਖੀ।
ਬਾਬੇ ਪਟਾਕੇ ਪਟਾਕੇ ਪਟਾਕਿਆਂ ਦੇ ਗਾੜ ਆ ਗਏ ਆ।
ਕਾਕੇ ਯਾ ਫੇਮਸ ਕਰਦੇ ਬਈ ਇਹਨਾਂ ਦੀ ਦੁਕਾਨ।
ਪਟਾਕੇ ਪਟਾਕੇ ਬਾਈ, ਨਿਰੇ ਪਟਾਕੇ। ਆਹ ਵੇਖੋ ਵੀਰ ਜੀ ਪਟਾਕੇ, ਆਹ ਵੇਖੋ ਜੀ ਪਟਾਕੇ ਪਟਾਕੇ।
ਹਾਂ, ਬਾਹੂਬਲੀ ਵੱਡੇ ਵਾਲੇ ਦਿਖਾਈ ਇੱਕ ਛੋਟਾ।
ਜਾ ਰਹੇ ਆ ਹੁਣ ਜਿੱਥੋਂ ਲੈਣੇ ਆ, ਪਿਛਲੇ ਸਾਲ ਲਏ ਸੀ ਉੱਥੋਂ ਲੈ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਅੱਬੇ ਭੀੜ ਚੈੱਕ ਕਰੋ, ਭੀੜ ਚੈੱਕ ਕਰੋ, ਭੀੜ। ਆਹ ਲੈ ਰਹੇ ਆ ਆਪਾਂ ਪਟਾਕੇ। ਆਹ ਵੇਖੋ ਬੰਬ ਹੀ ਬੰਬ।
ਕਿਵੇਂ ਪੈ ਰਿਹਾ ਡੱਬਾ ਇਹ?
ਆਹ ਦੇਖੋ ਵੀਰੇ, ਅਨਾਰ ਬੰਬ ਲੈ ਰਹੇ ਆ।
ਆਹ ਲੈ ਰਹੇ ਆ ਜੀ। ਇਹ ਕਹਿ ਲੈਣਾ ਆਪਾਂ, ਇਹ ਕਹਿ ਲੈ ਲਿਆ ਜੀ,
ਹਾਂ, ਘੈਂਟ ਗੱਲਬਾਤ ਆ।
ਬਸ ਠੀਕ ਆ। ਆਹ ਵੇਖੋ ਜੀ ਪਟਾਕੇ ਹੀ ਪਟਾਕੇ। ਬਸ ਇੱਥੇ ਆ ਗਏ ਆ, ਅੱਧੇ ਪਟਾਕੇ ਆਪਣੇ ਤਿਆਰ ਹੋ ਰਹੇ ਨੇ, ਥੋੜੇ ਬਹੁਤ ਲੈ ਜਾਂਗੇ ਇੱਥੋਂ ਬਸ। ਫਿਰ ਦਿਖਾਉਂਦੇ ਆ ਤੁਹਾਨੂੰ ਜੀ। ਇਹਨਾਂ ਕੋਲ ਲੈ ਰਹੇ ਆ JMD ਵਾਲਿਆਂ ਕੋਲ,
ਉਹ ਜਿਵੇਂ ਯਾਰ ਛੋਟ ਚੱਲਦੇ ਆ ਵੀਰੇ।
ਉਹ ਲੈ ਰਹੇ ਆ ਹੁਣ। ਆਹ ਦੇਖੋ ਜੀ,
ਉਹ ਨਹੀਂ ਨਹੀਂ, ਜਿਵੇਂ ਛੋਟ ਨਹੀਂ ਚੱਲਦੇ।
ਆਹ ਵਾਲੇ ਦਿਖਾਈ ਚਾਚਾ। ਆਹ ਵੇਖੋ ਜੀ,
ਨਹੀਂ, ਪਟਾਕਾ ਮਾਰਦਾ।
ਫਰਕ ਕੀ ਇਹਨਾਂ 'ਚ ਯਾਰ।
ਸੇਮ ਰੇਟ ਹੀ ਪੈਣਾ ਵੀਰੇ।
ਠੀਕ ਠੀਕ ਹੈ।
ਕੱਲਾ ਲੈਣਾ ਹੈ?
ਨਾ ਨਾ, ਪੰਜ ਚਾਰ ਡੱਬੇ। ਹਾਂ, ਕੱਲੇ ਪਹਿਲਾਂ ਇਹ ਦੇਣਾ, ਫਿਰ ਬਾਕੀ ਦੇਖ ਲਾਂਗੇ।
ਕੱਲੇ ਲੈਣੇ ਫਿਰ ਕੱਲੇ ਵੀ ਨਹੀਂ ਮਿਲਣੇ।
ਆਹ
ਕਿਵੇਂ ਮਤਲਬ?
ਜੇ ਕੱਲੇ ਹੀ ਲੈਣੇ, ਉਹ ਵੀ ਨਹੀਂ ਮਿਲਣੇ।
ਲੈ ਲਿਆ ਜੀ।
ਸਮਝਿਆ ਨਹੀਂ, ਇਕੱਲੇ ਕਿਉਂ?
ਇੱਕ ਇੱਕ ਸਿੰਗਲ।
ਆਹ ਦੇਖੋ ਜੀ ਵਿਸਲ ਵਾਲੀ ਚੱਕਰੀ, ਆਹ ਲੈ ਲਿਆ ਇੱਕ, ਦੋ ਡੱਬੇ ਲੈ ਲਏ ਆ ਵੀ।
ਦੇ ਦੇ ਇਹ ਤਿੰਨ, ਦੋ ਪੀਸ ਦੇ ਦੇ।
ਦੋ
ਹਾਂ, ਦੋ ਪੀਸ ਦੇ, ਇੱਕ ਹੋਰ ਦੇ ਇਹਦੇ ਨਾਲ।
ਆਹ ਕਢੀ ਰਿਹਾ ਆਪਣਾ ਸਮਾਨ ਜੀ। ਦੇਖੋ ਜੀ ਨਵੀਂ ਚੀਜ਼ ਆਈ ਇੱਕ, 12 ਰੰਗ ਕੱਢਦੀ ਹੈ, 12 ਰੰਗ ਕੱਢੇਗੀ ਪੂਰੇ ਗਿਣ ਕੇ। ਰੱਖ ਇਹਨੂੰ ਸਾਈਡ ਤੇ, ਤੂੰ ਰੱਖੀ।
ਇੱਥੇ ਰੱਖ ਦੇ, ਥੱਲੇ ਆਵੇ।
ਦੇਖੋ ਜੀ ਸ਼ਾਮ ਦਾ ਵਿਊ ਦੇਖੋ, ਸ਼ਾਮ ਦਾ ਵਿਊ ਦੇਖੋ। ਉਹ ਪਿੱਛੇ 2-3 ਕਿਲੋਮੀਟਰ ਤੱਕ ਰਸ਼ ਹੀ ਰਸ਼ ਹੈਗਾ ਜੀ, ਰਸ਼ ਹੀ ਰਸ਼।
ਪਈਆਂ ਪਈਆਂ ਵੀਰੇ।
ਥੋੜੇ ਆ ਲੈ ਲਏ ਆਪਾਂ, ਬਾਕੀ ਆ ਆ ਗਏ ਹੋਰ ਲੈ ਰਹੇ ਆ ਜੀ, ਫਿਰ ਦਿਖਾਉਂਦੇ ਆ।
ਕਲਰ
ਇਹ ਘੜੇ ਚੈੱਕ ਕਰੋ ਘੜੇ।
ਉਸਤਾਦ, ਛੋਟ ਦਿਖਾ ਦੇ।
ਕਿਹੜਾ ਛੋਟ ਲੈਣਾ ਜੀ?
ਕਿੰਨੇ ਛੋਟ ਆ? 50 ਛੋਟ 60 ਕਿੰਨੇ ਇਹ?
ਆਹ ਨਹੀਂ ਲੈਣੇ ਯਾਰ, ਛੋਟੇ ਲੈਣੇ ਆ, ਬਾਹਲੇ ਵੱਡੇ ਨੇ। ਕਾ ਦੇਖੋ ਮੁਰਗਾ ਛਾਪ ਦਿਖਾਵਾਂ ਤੁਹਾਨੂੰ, ਇਹਦੀਆਂ ਲਈਆਂ ਦੋ ਲੜੀਆਂ ਆਪਾਂ ਜੀ, ਵੱਡੇ ਮੁਰਗਾ ਛਾਪ।
ਵੈਰੀ ਪਤਾ ਹੈ ਕਿਸ ਕਰਨ ਕਿਆ ਹੈ?
ਆਹ ਦੇਖੋ,
ਕਿੰਨੇ ਦਾ? 80 ਸ਼ੋਟ ਵੈਰੀ ਦਾ।
ਆਹ ਲੈ ਲਈਆਂ ਜੀ ਦੋ, ਇੱਕ ਲਏ ਨੋਰਮਲ ਆਪਾਂ।
ਜਿਹੜਾ ਕੀ ਰਹੂੰਗਾ
ਲੈ ਰਹੇ ਆ
ਹਾਂ, ਖਿਲਰੇ ਰੱਖ।
ਫੇਰ ਇਹ ਦੂਆ ਮਾਰੂੰਗਾ।
ਪਟਾਕੇ, ਹੁਣ ਜਾ ਕੇ ਗੱਲ ਕਰਦੇ ਆ, ਥੱਕ ਚੁੱਕੇ ਆ
ਵਜਨ ਵੀ
ਨਹੀਂ,
ਅਜੇ।
30% ਲਏ ਆ, ਬਾਕੀ ਲੈ ਰਹੇ ਆ, ਫਿਰ ਦੇਖਦੇ ਆ ਆਪਾਂ। ਆਹ ਦੇਖੋ
ਕੋਈ ਨਹੀਂ।
ਲੈ ਰਹੇ ਆ ਬਸ ਹੁਣ। ਝੜੀਆਂ ਵੇਖੋ, ਫੁੱਲ ਝੜੀਆਂ ਦੇਖੋ ਕਿੱਡੀਆਂ ਵੱਡੀਆਂ ਭਾਜੀ, ਫੁੱਲ ਝੜੀਆਂ। ਸੋ ਇਹ ਚੈੱਕ ਕਰੋ, ਆ ਬਾਲ ਲੋ ਪੂਰਾ ਦਿਨ ਨਹੀਂ ਬਚਣੀ। ਆਹ ਦੇਖੋ ਸ਼ਾਰਟਸ, ਆਹ ਵੇਖੋ, ਆਹ ਲੈਣਾ ਇੱਕ, ਇੱਕ ਆਹ ਦੇਖਿਆ ਜੀ, ਕਿੰਗ, ਕਿੰਗ ਲੈ ਲਿਆ ਇੱਕ। ਬਾਕੀ ਅੰਦਰ ਪਿਆ ਦਿਖਾਉਂਦੇ ਆ ਤੁਹਾਨੂੰ ਜਾ ਕੇ। ਕੀ ਚੀਜ਼ ਹੈ,
ਕਾਪੀਆਂ
ਕਿੰਨੀਆਂ ਲੈਣੀਆਂ
10।
ਯਾਰ? ਰੰਗ ਦੂਸਰੇ ਨਹੀਂ ਹੈ, ਇੱਕੋ ਜਿਹੇ ਹੀ ਨੇ,
ਨਾ ਨਾ, ਕਲਰ ਅਲੱਗ ਹੁੰਦਾ ਵੈਸੇ।
ਅਲੱਗ ਅਲੱਗ ਦੇ ਦਿਓ ਯਾਰ। ਦਿਖਾਈ ਇੱਕ, ਦਿਖਾ ਦੇ ਇੱਕ
ਉਧਰ ਲੈ ਆਓ, ਉਧਰ
ਬਲੂ ਕਲਰ।
ਪਤਾ ਪਤਾ ਜੀ,
ਆਹ ਦੇਖੋ ਰੋਕੇਟ ਚੈੱਕ ਕਰੋ ਬਾਬੇ, ਉਹ
ਉਹ ਰਤਨਾ ਦਾ ਪਿਆ ਜੀ।
ਕੀ ਹੈ ਉਹ?
ਪੂਰਾ ਉੱਪਰ ਜਾ ਕੇ ਐਨ ਖਿਲ ਰਿਹਾ, ਜਿੱਦਾਂ ਇਹ ਖਿਲ ਰਿਹਾ ਨਾ ਏਦਾਂ। ਆਹ ਹੋ ਗਏ ਆਪਣੇ ਸਾਰੇ,
ਇਹ ਸਾਇਰਿੰਗ ਹੈ।
ਹੋਰ ਆ ਗਿਆ।
ਦਿਖਾਈ ਕਿਹੜਾ ਇੱਕ ਛੋਟ ਵਾਲਾ ਕਿਹੜਾ? ਕਿੰਨੇ ਦਾ ਡੱਬਾ ਪੈ ਰਿਹਾ ਇਹ?
ਆਹ ਦੇਖੋ ਬਟਰਫਲਾਈ,
ਕਿੰਨੇ ਦਾ ਪੈ ਰਿਹਾ?
ਆਹ ਲੈ ਲਏ ਸਾਰੇ
ਓ ਯਾਰ, ਤੂੰ ਵੀ ਜਾਣਾ ਸੀ?
150 ਮਾਰ ਗਿਆ।
ਓ ਯਾਰ, ਚੱਲ ਫੇਰ ਆ ਜਾਂਗੇ ਸਵੇਰੇ, ਫੇਰ ਆਣਾ ਹੈ।
ਆਹ 700 ਵਾਲੀ ਪਈ ਹੈ ਜੀ।
ਕੀ ਹੈ, ਕਲਰ ਵਾਲੀ ਹੈ?
ਕਲਰਫੁੱਲ,
ਹਾਂਜੀ।
ਕਿੰਨੇ ਕਲਰ
ਕਲਰਫੁੱਲ ਚੱਕਰੀਆਂ ਬਾਬੇ। ਉਹ
ਡਬਲ ਹੈ ਹਨਾ?
ਹਾਂਜੀ, ਇੱਕ ਵਾਰ ਚੱਲਣ ਦੇ ਬਾਅਦ ਕਲਰ ਕੱਢ ਕੇ ਪਿੱਛੇ ਦੁਬਾਰਾ ਕਲਰ ਕੱਢੂਗੀ।
ਆਹ ਦੋ ਵਾਰ ਚੱਲਣਗੀਆਂ।
ਕਿੰਨੇ ਦਾ ਪੈ ਰਿਹਾ ਡੱਬਾ ਇਹ?
ਆ ਮੇਜਰ ਕਿੰਨੇ ਦਾ ਵੀਰੇ?
ਲੈ ਲੈ ਬਾਜੀ, ਲੈ ਲੈ।
ਲੈ ਵੀ ਮਿੱਤਰਾ,
ਓਕੇ ਵੀਰ,
ਓਕੇ, ਡਨ ਡਨ।
ਥੱਕ ਗਏ ਹੋ?
ਥੱਕ ਗਏ ਬਈ, ਸਵੇਰ ਦੇ ਨਿਕਲੇ ਹੋਏ ਆ, ਦੁਕਾਨਾਂ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਬਈ ਨਾ ਹੋ ਗਈ ਸਾਡੇ ਟਾਈਮ ਵੀਰੇ।
ਟਾਈਮ ਦਿਖਾਇਓ ਭਾਜੀ, ਕੀ ਹੋ ਗਿਆ? ਟਾਈਮ ਦਿਖਾਇਓ।
ਆਹ ਦੇਖੋ,
6 ਵੱਜਣ ਵਾਲੇ ਭਾਜੀ, ਬਸ ਹੋ ਗਏ ਫ੍ਰੀ, ਬਸ ਹੁਣ ਜਾ ਰਹੇ ਆ ਪਿੰਡ ਨੂੰ। ਥੋੜੇ ਬਾਹਰ ਪਏ ਨੇ ਉਹ ਅੱਗੇ ਆ, ਬਸ ਆ ਪੈਕ ਹੋਣ ਵਾਲੇ ਬਸ। ਲੈ ਲੈ ਬਾਬੇ ਪਟਾਕੇ ਲੈ ਲਏ ਆਪਾਂ, ਹੁਣ ਜਾ ਰਹੇ ਆ ਭਾਜੀ। ਕਿੱਥੇ ਜਾ ਰਹੇ ਆ ਹੁਣ? ਅੱਗੋਂ ਹੋਰ ਲੈਣੇ ਭਾਜੀ?
ਅਸੀਂ ਅੱਗੋਂ ਲੈਣੇ ਆ, ਉਸ ਤੋਂ ਬਾਅਦ ਆਪਾਂ ਸਪੈਸ਼ਲ ਬੰਬ ਬਣਵਾ ਰਹੇ ਆ।
ਠੀਕ, ਕਿੱਥੋਂ ਬਣਵਾ ਰਹੇ ਹੋ ਜੀ?
ਉਹ ਆਪਾਂ ਰਾਜਪੁਰੇ ਤੋਂ ਬਣਵਾ ਰਹੇ ਆ, 1.5 ਚਮਚਾ ਉਹ 'ਚ ਪਾਉਣਾ ਆਪਾਂ, ਤੇ ਉਸ ਤੋਂ ਬਾਅਦ ਅਜੇ ਹੋਰ ਲੈਣੇ ਆ।
ਠੀਕ ਹੈ, ਬਸ ਠੀਕ ਹੈ। ਫਿਰ ਉਹ ਅੱਗੋਂ ਲੈ ਕੇ ਨਾ ਬਸ ਇਹ ਪਵਾ ਲਈਏ ਹੁਣ, ਤਰੋੜਾ ਆ ਚੁੱਕਿਆ। ਥੋੜ੍ਹੇ ਜਿਹੇ ਬਾਹਰ ਰੱਖਤੇ, ਜਿਹੜੇ ਨੋਰਮਲ ਪਟਾਕੇ ਨੇ, ਵੱਡੇ ਵੱਡੇ ਜਿਹੇ ਅੰਦਰ ਪਏ ਆ, ਕਿਉਂਕਿ ਔਖੇ ਪੈਂਦੇ ਆ ਹੁਣ ਪਾ ਕੇ। ਫਿਰ ਆਪਾਂ ਜਾ ਰਹੇ ਹਾਂ, ਬਾਕੀ ਬਾਹਰ ਪਏ ਆ। ਹੋ ਗਏ ਪੈਕ ਆਪਣੇ, ਬਸ ਕਰਾ ਲਏ।
ਇੱਕ ਨਾ ਐਡ ਕਰ ਦੇ ਵਿੱਚ ਉਹ ਦੋ ਗੁੱਛੇ ਲਿਆਂਦੇ ਆ। ਕਿਹੜੇ ਆ ਕਿੰਨੇ ਲਿਆਂਦੇ ਆ?
ਆਹ ਦੇਖੋ ਲੈ ਲਏ ਪਟਾਕੇ ਆਪਣੇ। ਆਹ ਦੇਖੋ ਰਸ਼ ਚੈੱਕ ਕਰੋ ਤੁਸੀਂ, ਰਸ਼ ਦੇਖੋ ਦੇਖੋ।
ਓਕੇ ਗਾਇਸ, ਹਮ ਖੁਸ਼ ਹੈਂ, ਬੰਬ ਲੈ ਲਏ ਹੈਂ।
ਕਿੰਨੇ 30 ਦੇ ਆਏ ਕਿ 31 ਦੇ?
ਵੀਰੇ 31 ਕੇ ਨਹੀਂ, ਪੂਰਾ 33,000, 777 double 77 ਬੋਲ ਰਹਾ ਹੂੰ।
ਹਾਂ 33,000 ਔਰ 77
ਉਹ ਆਪਣਾ ਡਬਲ ਨਾ 3।
33,000।
ਰਖਵਾ ਕੇ ਲੋਕ ਕਰਕੇ ਆ ਗੱਡੀ, ਅਸੀਂ ਉਹ ਲੈ ਲਈਏ ਮਾੜੀ ਜਿਹੀ ਲੜੀ ਕੋਈ।
ਅਸੀਂ ਥੋੜਾ ਸਮਾਨ ਹੋਰ ਲੈ ਲਈਏ। ਗੱਡੀ ਆਪਣੀ ਖੜੀ ਆ, ਉਹ ਪਿੱਛੇ ਖੜੀ ਆ। ਓਏ ਮੁੰਡਿਆ ਆ ਗਿਆ, ਪਹੁੰਚ ਗਿਆ। ਲੜੀਆਂ ਚੈੱਕ ਕਰੋ, ਲੜੀਆਂ ਲੈਣ ਆਏ ਸੀ ਦਫ਼ਤਰ ਵਾਸਤੇ।
ਅੱਛਾ, ਇਹਦਾ ਇਹ ਗ੍ਰੀਨ
ਦੇਖੋ ਜੀ, ਆਹ ਦੇਖੋ, ਇਹ ਲੈ ਲਈਆਂ ਗਾਇਸ ਦਫ਼ਤਰ ਵਾਸਤੇ। ਦੱਸੋ ਕਿਵੇਂ ਨੇ? ਆਹ ਬਾਲੀਆਂ ਓਵਰ ਜਿਹੀਆਂ ਲੱਗਦੀਆਂ ਹੁੰਦੀਆਂ, ਆਹ ਲੈ ਲਈਆਂ ਆਪਾਂ। ਔਰੇਂਜ ਕਲਰ, ਔਰੇਂਜ ਕਲਰ ਦਾ ਟ੍ਰੈਂਡ ਵੀ ਚੱਲ ਰਿਹਾ। ਆਹ ਤਾਂ ਦੇਸੀ ਜਿਹੀਆਂ ਲੱਗ ਰਹੀਆਂ। ਬਾ ਫੜਾ ਦੋ।
ਕਾਪੀ। ਮੈਂ ਗੱਡੀ ਚਲਾ ਰਿਹਾ ਕੁਰਾਲੀ ਤੋਂ, ਉੱਥੋਂ ਨਵੇਂ ਸ਼ਹਿਰੋਂ ਆ ਰਿਹਾ। ਇੱਕ ਮਿੰਟ ਕਰਦਾ ਤੈਨੂੰ ਫੋਨ।
ਬਸ ਹੋ ਗਏ ਫ੍ਰੀ, ਹੁਣ ਜਾ ਰਹੇ ਹਾਂ ਆਪਾਂ ਗਾਇਸ ਪਿੰਡ ਵੱਲ। ਰਸਤੇ 'ਚ ਪਟਾਕੇ ਚੱਕ ਕੇ ਬਸ ਥੋੜੇ ਜਿਹੇ। ਇੱਧਰ ਰਸ਼ ਚੈੱਕ ਕਰੋ, ਰਸ਼। ਉਹ ਕਿੱਥੋਂ ਤੁਰ ਕੇ ਆਏ ਆ, ਉਹ ਪਿੱਛੋਂ ਜਾ ਰਹੇ ਆ ਹੁਣ। ਬਾਕੀ ਜਾ ਕੇ ਦੱਸਦੇ ਆ ਪਟਾਕੇ ਚੱਕ ਕੇ ਰਸਤੇ 'ਚੋਂ। ਬਹੁਤ ਲੇਟ ਹੋ ਗਏ ਆਪਾਂ। ਹੋ ਗਈ ਸ਼ਾਪਿੰਗ ਡਨ ਭਾਜੀ?
ਹਾਂਜੀ ਹਾਂਜੀ, ਡਨ ਡਨ। ਖੁਸ਼ੀਆਂ। ਹੁਣ ਤੁਹਾਨੂੰ DIWALI ਵਾਲੇ ਦਿਨ ਤੋਂ ਅਗਲੇ ਦਿਨ ਵਾਲਾ ਬਲੌਗ ਮਿਲੇਗਾ।
ਬਸ ਠੀਕ ਹੈ, ਹੁਣ ਜਾ ਰਹੇ ਹਾਂ ਗਾਇਸ ਪਿੰਡ ਨੂੰ, ਥੱਕ ਗਏ, ਜਾ ਕੇ ਸੋਈਏ, ਫਿਰ ਮਿਲਦੇ ਆ ਸਵੇਰੇ।
ਹੁਣ ਰੈਸਟ।
ਰਸਤੇ 'ਚ ਪਟਾਕੇ ਚੱਕ ਕੇ ਥੋੜੇ ਜਿਹੇ, ਫਿਰ ਜਾ ਰਹੇ ਹਾਂ ਪਿੰਡ ਨੂੰ, ਫਿਰ ਮਿਲਦੇ ਹਾਂ।
ਇਹ ਚ ਲੈ ਜਾ,
ਰਸਤੇ 'ਚ ਕੁਝ ਹੁੰਦਾ ਤਾਂ ਦਿਖਾਉਂਦੇ ਹਾਂ ਤੁਹਾਨੂੰ।
ਇੱਧਰ
ਬਾਕੀ ਤੁਸੀਂ ਭੀੜ ਚੈੱਕ ਕਰੋ, ਭੀੜ।
ਆਈਫੋਨ ਲਾ ਦੇ ਫਿਰ
ਦੋਵੇਂ ਲਾਵਾਂਗੇ।
ਇੱਕ ਭੈਣੀ ਮੁੰਡੇ।
ਬਸ ਹੁਣ ਜਾ ਰਹੇ ਸੀ ਵਾਪਸ, ਵਾਪਸ ਤੇ ਜਾ ਰਹੇ ਸੀ।
ਹੁਣ ਬੰਬ ਲੈਣੇ ਆਏ ਤੇ ਆ ਰਹੇ ਆ ਰਸਤੇ 'ਚ।
ਥੋੜੇ ਜਿਹੇ ਪਟਾਕੇ ਤੁਹਾਨੂੰ ਦੱਸਿਆ ਸੀ ਲੈਣੇ ਆ, ਉਹ ਭਾਜੀ ਗਏ ਹੋਏ ਨੇ, ਉਹਨਾਂ ਨੇ ਲੈਣੇ ਆ ਪਟਾਕੇ ਥੋੜੇ ਜਿਹੇ।
ਠੀਕ ਹੈ,
ਬਸ ਲੈ ਕੇ ਫਿਰ ਜਾ ਰਹੇ ਆ ਹੁਣ।
ਠੀਕ ਹੈ। ਦੱਸਦਾ ਫਿਰ ਅੱਜ ਮੈਂ ਆ ਗਿਆ ਟਾਈਮ ਨਾਲ।
ਥੱਕੇ ਪਏ ਆ, ਕੁਝ ਖਾ ਪੀ ਕੇ ਫਿਰ ਜਾਂਦੇ ਆ ਭਾਜੀ ਘਰੇ, ਫਿਰ ਮਿਲਦੇ ਆ ਸਵੇਰੇ। ਹੁਣ ਜਾਣਾ ਆਪਾਂ ਕਿੱਧਰ ਭਾਜੀ?
ਹੁਣ ਆਪਾਂ ਅੱਗੇ ਜਾਣਾ, ਤੁਹਾਨੂੰ ਦੱਸਿਆ ਤਾਂ ਹੋਇਆ ਆਪਾਂ।
ਉੱਥੇ ਜਾਣਾ ਜੇ ਲੱਗੇਗਾ ਟਾਈਮ ਹੋਰ।
ਲੱਗੇਗਾ। ਆਪਾਂ ਘਰੇ 10 ਵਜੇ ਪਹੁੰਚਣਾ, ਪੂਰੇ 10 ਵਜੇ ਪਹੁੰਚਣਾ ਵੀਰੇ।
10 ਵਜੇ। ਟਾਈਮ ਕੀ ਹੋ ਗਿਆ ਹੁਣ?
ਟਾਈਮ ਤਾਂ ਹੋ ਗਿਆ 6:20 ਹੋ ਗਿਆ ਬਾਈ, ਸਰੀਰ ਪੂਰਾ ਥੱਕ ਗਿਆ।
6:20 ਹੋ ਗਏ ਨੇ। ਪੂਰੇ ਥੱਕ ਗਏ ਆ, ਸਵੇਰ ਦੇ ਉੱਠੇ ਆ 6-7 ਵਜੇ, ਜਿੰਮ ਤੋਂ ਆ ਕੇ ਫਿਰ ਸਿੱਧਾ ਇੱਧਰ ਆ ਗਏ ਆਪਾਂ 10 ਵਜੇ।
ਇੱਕ ਸਬਰ ਬਹੁਤ ਹੈ
ਹੁਣ ਜਾਂਦੇ ਆ।
ਰਸਤੇ, ਸਬਰ ਬਹੁਤ ਹੈ ਯਾਰ ਵੀਰੇ।
ਇਹ ਕਿਹੜਾ ਰੋਡ ਕਿਹੜਾ?
ਇਹ ਰੋਡ ਸਰਹੰਦ ਫਤਿਹਗੜ੍ਹ ਸਾਹਿਬ।
ਬਸ ਠੀਕ ਹੈ, ਨੇੜੇ ਹੀ ਆ ਗਏ ਆ।
ਹਾਂ, ਨੇੜੇ ਅੱਗੇ ਗੁਰਦੁਆਰਾ ਫਤਿਹਗੜ੍ਹ ਸਾਹਿਬ।
ਬਸ ਨੇੜੇ ਹੀ ਆ ਗਏ, ਜਾ ਰਹੇ ਪਿੰਡ ਨੂੰ। ਬਸ ਠੀਕ ਹੈ।
फिर आगे से लेफ्ट हो जाओ।
ਲੈਫਟ ਕਹਾਂ ਜਾਣਾ ਹੈ?
ਇਹ ਰਾਜਪੁਰਾ, ਰਾਜਪੁਰਾ।
ਠੀਕ ਹੈ, ਓਕੇ ਸਰ, ਮਿਲਦੇ ਆ।
ਬਾਹਰਲੀਆਂ ਨੂੰ ਨਹੀਂ ਕਦੇ ਦਿੰਦਾ ਮੈਂ ਜਵਾਬ, ਗਾਣੇ ਦਾਰੂ ਤੇ ਬਣਾ ਕੇ ਅੱਤ ਕੀਤੀ ਉਹਨਾਂ ਨੇ, ਛੱਡ ਦੇਣਗੇ ਜੇ ਮੇਰੇ ਨਾਲ ਪੀਤੀ ਉਹਨਾਂ ਨੇ।